ਵਿੱਚ ਦੀ ਥੋੜਾ ਜਿਹਾ ਸਾਫ ਆਉਂਦਾ, ਫੇਰ ਹੀ ਲੈ ਪੈਂਦੀ ਆ। ਦੇਖੋ, क्या करें भैया, क्या करें, इतनी स्नो पड़ रही है हमारे देश में तो। ਵਿੱਚ ਦੀ ਆਹ ਹਾਲ ਹੋ ਜਾਂਦੀ ਆ। ਹੁਣ ਦੋ ਲੇਨਾਂ ਗਈਆਂ ਤੇ ਇੱਕ ਵੀ ਨਹੀਂ ਪ੍ਰੋਪਰ। ਬਾਬਿਓ, ਬੜਾ ਬੁਰਾ ਹਾਲ ਹੈਗਾ, ਦੀਂਹਦਾ ਹੀ ਕੋਈ ਨਹੀਂ। ਤੇ ਸਤਾਰਾਂ ਹਾਈਵੇ ਜਾਣਾ ਸੀਗਾ ਆਪਾਂ, ਉਹ ਵੀ ਤਿੰਨ ਤਰੀਕ ਤਾਈਂ ਬੰਦ ਕਰਤਾ ਇਹਨਾਂ ਨੇ। ਗਿਆਰਾਂ ਤਾਂ ਬੰਦ ਹੀ ਸੀਗਾ ਨਾ ਸੌ। ਰੱਖਿਓ, ਜਦੋਂ ਪਲੱਗ ਲੱਗੂਗਾ ਨਾ ਤੇ ਇਹਨੇ ਬਾਜ ਬਦਲ ਜਾਣੀ ਹੈ ਨਾਲ ਹੀ। ਲਾਸਟ ਟਾਈਮ ਆਏ ਸੀ ਗੋਡਿਆਂ ਤਾਈਂ ਸੀ ਹਨਾ ਸਨੋ ਉੱਚੀ ਨਾ, ਤੇ ਹੁਣ ਹੋਈ ਪਈ ਆ ਲੱਕ ਦੇ ਬਰਾਬਰ ਬਰਾਬਰ। ਦੇਖਿਓ ਬਾਬਿਓ, ਸਨੋ ਦੇ ਢੇਰ ਆ, ਵਿਚਾਲ ਦੀ ਨਾਂਗਾ ਬਣਾਇਆ ਹੋਇਆ। ਆਹ ਮੋਢੇ ਮੋਢੇ ਆ, ਮੈਂ ਲੱਕ ਲੱਕ ਕਹੀ ਜਾਂਦਾ ਸੀ, ਆ ਦੇਖੋ ਬਰਾਬਰ ਆ ਮੋਢੇ ਮੋਢੇ। ਇੱਥੇ ਆਪਣੇ ਮੁੰਡੇ ਕੁੜੀਆਂ ਕੰਮ ਕਰਦੇ ਆ ਮੋਸਟਲੀ, ਟਿਮ ਹੋਰਟਨਾਂ ਤੇ ਹੋ ਗਏ ਹਨਾ ਜਾਂ ਹੋਰ, ਤੇ ਆਪਣੇ ਹੀ ਭੈਣ ਭਰਾ ਗਏ, ਕੁੜੀਆਂ ਵੀ ਆਪਣੀਆਂ ਹੀ ਭੈਣਾਂ, ਛੋਟੀਆਂ ਵੱਡੀਆਂ ਹਨਾ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਨਾਲ ਦੀ ਨਾਲ ਬੈਲ ਆਈਕਨ, ਤੇ ਜਿਹੜੇ ਭੈਣ ਭਰਾ ਦੇਖ ਰਹੇ ਆ Facebook ਤੇ, ਤੇ ਉਹ ਕਰ ਲਓ ਫੋਲੋ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। Love you. ਹਾਂਜੀ ਸੰਗਤੇ, ਕੀ ਹਾਲ ਚਾਲ ਆ? ਸਾਰੇ ਚੜ੍ਹਦੀ ਕਲਾ ਚ ਆ? ਸ਼ਾਵਰ ਵਗੈਰਾ ਲੈ ਆਏ, ਹੁਣ ਤੁਰਦੇ ਆ, ਨਿਕਲੀਏ ਨਿਕਲੀਏ। ਕੱਲਾ ਟਰੱਕ ਹੀ ਖੜਾ ਰਹਿ ਗਿਆ ਆਪਣੇ ਵਾਲਾ, ਸਾਰੇ ਆਸੇ ਪਾਸੇ ਵਗ ਗਏ। ਮੈਂ ਯਾਰ ਨਹਾ ਕੇ ਹੀ ਤੁਰਦੇ ਆਂਗੇ ਗਾਂਹ, ਪਤਾ ਨਹੀਂ ਹਾਈਵੇ ਤੇ ਕਿੰਨਾ ਟਾਈਮ ਖੜਨਾ ਖੁੜਨਾ ਪੈਣਾ। ਕੇਰਾਂ ਦਾ ਖੁੱਲ ਗਿਆ ਹਾਈਵੇ ਸਤਾਰਾਂ ਤੇ ਗਿਆਰਾਂ ਦਾ ਬੰਦ ਹੀ ਹੈ ਸਾਰਾ, ਸਤਾਰਾਂ ਕੇਰਾਂ ਖੁੱਲ ਗਿਆ, ਸਤਾਰਾਂ ਚੱਲਦੇ ਆ। ਸੰਤੋਖ ਹੈਗਾ ਨਾਲ, ਉਦੋਂ ਨੂੰ ਉਹ ਵੀ ਤੁਰ ਪੂਗਾ ਆ, ਫਿਰ ਨਿਕਲਦੇ ਆ। ਹੋਰ ਫਲੈਸ਼ਰ ਆਪਾਂ ਔਨ ਕਰ ਗਏ ਟਰੱਕ ਸਟਾਰਟ ਕਰਕੇ। ਇੰਨਾ ਜੋ ਕੋਈ ਤੰਗ ਤਾਂ ਨਹੀਂ ਹੋਇਆ। ਹਵਾ ਬੜੀ ਠੰਡੀ ਆ ਓਏ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਲੈ ਵੀ ਮਿੱਤਰੋ, ਗਿਆਰਾਂ ਤਾਂ ਉਹੀ ਬੰਦ ਆ, ਸਤਾਰਾਂ highway ਚੱਲਦੇ ਆ।
Turn right onto Britannia Road East, then take the second right.
ਬਾਕੀ ਪ੍ਰਮਾਤਮਾ ਨੂੰ ਪਤਾ ਕੀ ਹੋਣਾ। ਵੈਸੇ ਸਟਾਰਮ ਤਾਂ ਰਾਤ ਤਾਈਂ ਸੀਗਾ, ਉਸ ਤੋਂ ਬਾਅਦ ਤਾਂ ਸ਼ੋਅ ਨਹੀਂ ਕਰਦਾ। ਵੈਸੇ ਅੱਜ ਦਿਨ ਤਾਂ ਬੜਾ ਸੋਹਣਾ ਲੱਗਿਆ ਹੋਇਆ ਹੈਗਾ, ਬਾਕੀ ਪਰਮਾਤਮਾ ਨੂੰ ਪਤਾ। ਕੇਰਾਂ ਪੂਰਾ ਓਕੇ ਰਿਪੋਰਟ ਆ ਕੰਮ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਡੈਕਸੀ ਗੁਰੂ ਘਰ, ਇਹਦੇ ਕੋਲ ਦੀ ਆਪਾਂ ਫੇਰ ਚੱਲੇ ਆਂ। ਵਾਹਿਗੁਰੂ ਕਿਰਪਾ ਕਰਿਓ, ਵਧੀਆ ਵਧੀਆ ਪਹੁੰਚੀਏ ਘਰੇ। ਬਹੁਤ ਦਿਨ ਹੋ ਗਏ ਬਾਬਾ ਜੀ। ਇੱਥੇ ਉਹਦੇ ਆਪਾਂ ਮੱਥਾ ਟੇਕ ਕੇ ਗਏ ਸੀਗੇ ਡੈਕਸੀ ਗੁਰੂ ਘਰ। ਆ ਇਹਦੇ ਕਰਕੇ ਰੈੱਡ ਸ਼ੋਅ ਕਰਦਾ ਆ, ਦੇਖਿਓ ਸਾਰਾ ਟ੍ਰੈਫਿਕ ਵੀਹ ਤੀਹ ਦੀ ਸਪੀਡ ਤੇ ਹੋ ਗਿਆ ਹੈਗਾ। ਇੱਥੇ ਜਾ ਕੇ ਗੰਦਾ ਆ। ਜਿਹੜੀ ਇੱਧਰ ਗਿਆਰਾਂ ਸਤਾ ਗਿਆਰਾਂ ਹਾਈਵੇ ਤਾਂ ਖੁੱਲੇ ਨਹੀਂ, ਆਪਾਂ ਸਤਾਰਾਂ ਜਾਣਾ। ਜਿਹੜੇ ਸਤਾਰਾਂ ਤੇ ਵੀ ਸਨੋ ਆ ਨਾ, ਜਿਹੜੇ ਆ ਕੈਮਰੇ ਲੱਗੇ ਹੁੰਦੇ ਆ ਸਟਰੀਟਾਂ ਤੇ ਵੀ ਰੋਡ ਤੇ ਜਿਹੜੇ ਕੈਮਰੇ ਆ, ਰਾਜੋਵਨ ਨੇ ਭੇਜਿਆ, ਉਹ ਆਏ ਆ ਜਿਵੇਂ ਖੇਤਾਂ 'ਚ ਸਨੋ ਪਈ ਹੁੰਦੀ ਆ ਵੀ ਖੁੱਲੀ ਆਏ ਰੋਡ ਕੀਤੀ ਪਈ ਸੀਗੀ। ਤੇ ਆ ਮਿਲਾ ਉਹਦੇ ਕਰਕੇ ਆ। ਹੁਣ ਜਾਂ ਤਾਂ ਮੂਹਰੇ ਸਾਫ਼ ਕਰਨ ਵਾਲੇ ਜਾਂਦੇ ਆ, ਜਿਹੜਾ ਐਡਾ ਰਸ਼ ਪੈ ਗਿਆ ਹਨਾ, ਰੱਬ ਜਾਣਦਾ ਵੀ ਐਡਾ ਕੋਈ ਗੱਲ ਤਾਂ ਮੈਨੂੰ ਲੱਗਦੀ ਨਹੀਂ ਸੀ। ਆਈ ਆ ਸਾਰਾ ਬਾਬੇ, ਉਹ ਬੜਾ ਬੁਰਾ ਹਾਲ ਹੈਗਾ, ਦੀਂਦਾ ਹੀ ਕੋਈ ਨਹੀਂ। ਤੇ ਸਤਾਰਾਂ ਹਾਈਵੇ ਜਾਣਾ ਸੀਗਾ ਆਪਾਂ, ਉਹ ਵੀ ਤਿੰਨ ਤਰੀਕ ਤਾਈਂ ਬੰਦ ਕਰਤਾ ਇਹਨਾਂ ਨੇ। ਗਿਆਰਾਂ ਤਾਂ ਬੰਦ ਹੀ ਸੀਗਾ ਨਾ, ਸਾਲਟ ਮੇਰੀ ਤੋਂ ਉਹ ਵੀ ਤਿੰਨ ਤਰੀਕ ਤਾਈਂ ਬੰਦ ਆ। ਹੁਣ ਸੰਤੋਖ ਆਉਂਦਾ ਕੇਰਾਂ, ਇੱਥੇ ਔਨ ਰੂਟ ਤੇ ਚੱਲਦਾ ਮੈਂ, ਉਦੋਂ ਨੂੰ ਉਹ ਆ ਜਾਊਗਾ, ਫਿਰ ਦੇਖਦੇ ਆ ਕੀ ਕਰਨਾ। ਉਹ ਪੈਟਰੋ ਤੇ ਰੁਕ ਜਾਂਦੇ, ਸੰਤੋਖ ਨੇ ਪੰਜ ਮਿੰਟ ਲੇਟ ਕੀਤਾ ਤੇ ਮੈਂ ਹੁਣੀ ਟੱਪਿਆ। ਦੂਜੀ ਸਾਈਡ ਤਾਂ ਜਮਾਂ ਨਹੀਂ, ਦੂਜੀ ਸਾਈਡ ਪੁਲਿਸ ਵਾਲੇ ਮੂਹਰੇ ਗੱਡੀਆਂ ਲਾ ਕੇ ਹਨਾ ਤਿੰਨੇ ਲਾਈਨਾਂ 'ਚ ਸਾਰਾ ਟ੍ਰੈਫਿਕ ਲੈ ਕੇ ਜਾ ਰਹੇ ਆ ਵੀ ਤੇਜ਼ ਨਾ ਜਾਣ, ਕਿਉਂਕਿ ਉਧਰੋਂ ਹਵਾ ਉੱਡ ਉੱਡ ਸਾਰੀ ਹਾਈਵੇ ਤੇ ਆਈ ਜਾਂਦੀ ਆ ਚਾਰ ਸੌ ਤੇ। ਆ ਦੇ ਆ ਜੀਪੀਐਸ ਤਾਂ ਮੇਰਾ ਮੋੜ ਹੀ ਜਾਂਦਾ। ਇੰਨੀ ਵਾਟ ਤਾਂ ਨਹੀਂ ਯਾਰ, ਚੁਤਾਲੀ ਕਿਲੋਮੀਟਰ ਦਿਖਾਈ ਜਾਂਦਾ ਇਹ ਵਾਪਸ। ਹੌਲੀ ਹੌਲੀ ਚੱਲਦੇ ਆ, ਬਾਹਲਾ ਬੁਰਾ ਹਾਲ ਆ। ਆ ਮੈਂ ਚਾਰ ਸੌ ਤੇ ਆ, ਸਤਾਰਾਂ ਹਾਈਵੇ ਚੱਲੇ ਆ ਨਾ, ਵਿੱਚ ਦੀ ਆਹ ਹਾਲ ਹੋ ਜਾਂਦੀ ਆ। ਹੁਣ ਆਹ ਦੋ ਲੇਨਾਂ ਗਈਆਂ ਤੇ ਇੱਕ ਵੀ ਨਹੀਂ ਪ੍ਰੋਪਰ, ਤੇ ਹਵਾ ਇੰਨੀ ਕਿ ਜ਼ਿਆਦੇ ਤੇਜ਼ ਆ ਨਾ ਬਾਬੇ, ਜੇ ਟਰੱਕ ਮੈਂ ਅੱਗੇ ਕ੍ਰਾਸ ਕਰਨ ਨੂੰ ਲਾਇਆ ਹਨਾ ਵੀ ਲੈਫਟ ਲਾਈਨ 'ਚ ਉੱਥੇ ਸਾਫ਼ ਸੀ, ਤੇ ਇੱਕੇ ਦਮ ਹੀ ਧੱਕਾ ਪੈ ਗਿਆ। ਆਪਾਂ ਤਾਂ ਬਾਈ ਵਾਪਸੀ ਨਾਲ ਹੀ ਰਾਈਟ ਲਾਈਨ 'ਚ ਆ ਗਏ। ਮਾ ਕੋਈ ਨਹੀਂ, ਘੰਟਾ ਵੱਧ ਲੱਗ ਜੂ ਹਨਾ, ਹੌਲੀ ਹੌਲੀ ਚੱਲਦੇ ਆ। ਪਹਿਲਾਂ ਤਾਂ ਰੋਕਿਆ ਸੀ ਮੈਂ ਬੈਰੀ ਵਾਲੇ ਔਨ ਰੂਟ ਤੇ, ਮੈਨੂੰ ਸੰਤੋਖ ਦਾ ਫੋਨ ਆਇਆ, ਜੇ ਗੂਗਲ ਮੈਪ ਤੇ ਪਾ ਕੇ ਦੇਖਦੇ ਆ ਤੇ ਉਹ ਸ਼ੋਅ ਕਰਦਾ ਵੀ ਤਿੰਨ ਤਰੀਕ ਨੂੰ ਖੁੱਲਣਾ ਹਾਈਵੇ, ਸਤਾਰਾਂ ਗਿਆਰਾਂ ਤਾਂ ਬੰਦ ਹੈਗਾ ਹੀ ਹੈਗਾ। ਮੁੜ ਕੇ ਉਹਨੇ ਚੱਲ ਉੱਥੇ ਸੂ ਸੈਂਟ ਮੇਰੀ ਹਨਾ ਸਾਲਟ ਮੇਰੀ ਵਾਲੇ ਫਲੈਂਗ ਵਾਲਿਆਂ ਨੂੰ ਲਾ ਕੇ ਪੁੱਛਿਆ, ਉਹ ਕਹਿੰਦੇ ਵੀ ਨਹੀਂ ਇਹ ਗਲਿਚ ਹੈਗਾ ਗੂਗਲ ਮੈਪ ਦਾ, ਵੀ ਹਾਈਵੇ ਤਾਂ ਖੁੱਲਾ ਹੈਗਾ, ਪਰ ਕੰਡੀਸ਼ਨ ਆਹੀ ਆ ਸਾਰੇ ਦੀ। ਮੇਰੇ ਕੋਲ ਤਾਂ ਲੋਡ ਵੀ ਜਮਾ ਖਾਲੀ ਵਰਗਾ ਹੀ ਆ ਗਿਆ ਸਾਰਾ, ਤੇ ਆਹੀ ਕੰਡੀਸ਼ਨ ਆ ਸਾਰੇ ਹਾਈਵੇ ਦੀ। ਆ ਪਰਮਾਤਮਾ ਭਲੀ ਕਰੇ ਤੇ ਹੌਲੀ ਹੌਲੀ ਪਹੁੰਚ ਜਾਵਾ। ਵਾਈਟ ਰਿਵਰ ਤਾਂ ਹੀ ਚੱਲਾਂਗੇ, ਜੇ ਸਾਫ਼ ਹੋਇਆ ਤਾਂ ਗੱਲ ਵੱਖਰੀ ਆ ਗਾਹਾਂ, ਕਿਉਂਕਿ ਗਾਂਹ ਰਾਤ ਹੋ ਜਾਣੀ ਆਪਾਂ ਨੂੰ ਵਾਈਟ ਰਿਵਰ ਜਾਂਦਿਆਂ ਨੂੰ ਹੀ ਹਨਾ, ਦਸ ਗਿਆਰਾਂ ਵੱਜ ਜਾਣੇ ਆ। ਪਰ ਗਾਂਹ ਨੂੰ ਉਹ ਕਰਨਾ, ਦਿਨੇ ਦਿਨੇ ਕੱਢ ਲਾਂਗੇ ਗਾਂਹ ਵਾਲਾ ਸੰਨ। ਤੇ ਗਿਆਰਾਂ ਦਾ ਬੰਦ ਹੀ ਪਿਆ ਉਹਦਾ ਸਾਰਾ ਹਾਈਵੇ। ਤੇ ਹੁਣ ਉਹ ਸਾਰੇ ਬੰਦੇ ਇੱਧਰ ਆ ਗਏ ਪਿਛਲੇ ਗੇੜੇ ਵਾਂਗੂ। ਉਹੀ ਧਿਆਨ ਨਾਲ ਚੱਲੋ ਵੀਰ ਬਣ ਕੇ, ਹੌਲੀ ਕੋਣ ਟਾਈਮ ਲੱਗ ਜੂ ਨਾ, ਕੋਈ ਚੱਕਰ ਨਹੀਂ। ਹਾਈਵੇ ਬੰਦ ਹੋਏ ਤੋਂ ਵੀ ਤਾਂ ਆਪਾਂ ਖੜਦੇ ਹੀ ਆ, ਤੇ ਐਂ ਵੀ ਖੜ ਜਾਂਗੇ, ਮੇਰੇ ਹਿਸਾਬ ਨਾਲ ਨਹੀਂ ਕੋਈ ਫਰਕ ਪੈਂਦਾ।
ਉਹ ਮੂਹਰੇ ਟਰੱਕ ਵਾਲਾ ਭਰਾ ਜਾਂਦਾ ਹਨਾ, ਆਪਣਾ ਹੀ ਆਗਾ ਉਹ। ਹੁਣ ਇਹਦੇ ਚ ਕ੍ਰਾਸ ਕਰਦਾ ਹੀ ਤੁਰਿਆ ਜਾਂਦਾ, ਸਾਰਿਆਂ ਨੂੰ ਕ੍ਰਾਸ ਕਰਦਾ ਹੀ। ਯਾਰ ਬਾਈ, ਕਿੱਡੀ ਕੁ ਗੱਲ ਆ, ਨੱਬੇ ਤੇ ਜਾਈ ਜਾਂਦਾ, ਪਚਾਨਵੇਂ ਤੇ ਟ੍ਰੈਫਿਕ ਹਨਾ, ਤੂੰ ਸੌ ਤੇ ਜਾ ਵੜੇਗਾ ਤੇ ਉਹਦੇ ਨਾਲ ਕੀ ਹੋ ਜਾਊਗਾ? ਨਾਲੇ ਰਿਸਕ 'ਚ ਆਪਣੇ ਆਪ ਨੂੰ ਪਾਉਣੇ, ਨਾਲੇ ਦੂਜੇ ਨੂੰ। ਹੁਣ ਆ ਰਾਈਟ ਲਾਈਨ ਜਿਹੜੀ ਕਾਲੀ ਆ, ਇਹੀ ਦੇ ਆ ਤੁਹਾਡੇ ਸਾਹਮਣੇ, ਤੇ ਲੈਫਟ 'ਚ ਹੈਗਾ ਕ੍ਰਾਸ ਕਰਨ ਵਾਲਾ ਜਿੱਥੇ ਉਹ ਗੱਡੀ ਵਾਲਾ ਗਾ। ਜੇ ਹਾਈਵੇ ਬੰਦ ਹੁੰਦਾ ਹੁਣ ਗਿਆਰਾਂ ਤੇ ਜਿਹੜੇ ਭਰਾ ਫਸੇ ਵੇ ਆ, ਉਹ ਖੜੇ ਹੀ ਹੈਗੇ। ਪਿਆਰ ਨਾਲ ਚੱਲਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਤਾਂ ਗੂਗਲ ਮੈਪ ਗਲਿਚ 'ਚ ਸ਼ੋਅ ਕਰੀ ਜਾਂਦਾ ਤਿੰਨ ਤਰੀਕ ਤਾਈਂ, ਅੱਜ ਤੀਹ ਆ, ਇਕੱਤੀ ਦਾ ਮਹੀਨਾ ਇਹ। ਮੈਂ ਤਾਂ ਸੰਤੋਖ ਨੂੰ ਕਹਿਤਾ ਸੀ, ਕਹਿੰਦਾ ਮੇਰੇ ਕੋਲ ਰੈਸਟੋਰੈਂਟ ਹੈਗਾ ਨੇੜੇ ਜਿੱਥੇ ਮੈਂ ਖੜਾ। ਮੈਂ ਕਿਹਾ ਦਸ ਵੀਹ ਰੋਟੀਆਂ ਲਿਆ, ਦੁੱਧ ਲਿਆ, ਦਹੀਂ, ਸਾਰਾ ਕੁਝ, ਦਾਲ ਸਬਜ਼ੀ ਚੱਕ ਲਿਆ। ਉਹ ਵਿਚਾਰਾ ਚੱਕਣ ਗਿਆ, ਬਾਅਦ ਚ ਕਹਿੰਦਾ ਲੋੜ ਨਹੀਂ। ਮੈਂ ਕਹਿੰਦਾ ਤੂੰ ਬੂਟ ਚੱਕ ਲੈ। ਕਹਿੰਦਾ ਬੂਟ ਤਾਂ ਮੈਂ ਲੈ ਆਉਣਾ, ਵੀ ਹਾਈਵੇ ਖੁੱਲ੍ਹਾ ਹੈਗਾ। ਹੁਣ ਦੇਖਦੇ ਆ ਇਹ ਕਿੱਥੇ ਮਿਲਦੇ ਆ, ਜਾਂ ਮੈਂ ਉਹਦੀ ਵੇਟ ਕਰ ਲੂੰਗਾ ਵਾਈਟ ਰਿਵਰ ਜੇ ਪਹੁੰਚਦਾ ਹੋਇਆ ਤਾਂ ਉੱਥੋਂ ਤਾਈਂ। ਕਾਰ ਵਾਲਿਆ ਵਿੱਚ ਦੀ ਥੋੜਾ ਜਿਹਾ ਸਾਫ ਆਉਂਦਾ, ਫੇਰ ਹੀ ਲੈ ਪੈਂਦੀ ਆ। ਦੇਖੋ, क्या करें भैया, क्या करें, इतनी स्नो पड़ रही है हमारे देश में तो। ਕੈਮਰੇ 'ਚ ਬਹੁਤ ਸਾਫ਼ ਦੀਂਦੀ ਆ ਇਹ, ਪਰ ਵਿਜ਼ੀਬਿਲਟੀ ਹੈ ਨਹੀਂ। ਮੁੜ ਕੇ ਨਾ ਤੁਸੀਂ ਕਹਿ ਦਿੰਦੇ ਹੋ ਕਲਪਦਾ ਬਾਹਲਾ, ਯਾਰ ਕਲਪਾਉਂਦੇ ਆ। ਹੁਣ ਆ ਮੇਰੇ ਮੂਹਰੇ ਇੱਕ ਗੱਡੀ ਆ, ਇੱਕ ਟਰੱਕ ਆ, ਇਹਦੇ ਮੂਹਰੇ ਇੱਕ ਗੱਡੀ ਆ ਹਨਾ, ਅੱਧੇ ਘੰਟੇ ਤੋਂ ਉੱਤੇ ਹੋ ਗਿਆ। ਉਹ ਗੱਡੀ ਵਾਲਾ ਪਤਾ ਕੀ ਹਰਕਤਾਂ ਕਰੀ ਜਾਂਦਾ ਆ, ਦੇਖੋ ਨੱਬੇ ਪਚਾਨਵੇਂ ਆ, ਚੱਲ ਡਾਊਨ ਤੇ ਜ਼ਿਆਦੇ ਹੋ ਗਿਆ, ਤੇ ਜਿੱਥੇ ਪਾਸਿੰਗ ਲਾਉਣ ਲੈਣ ਆਉਂਦੀ ਹੈ ਲੰਘਣੀ ਨਹੀਂ ਦਿੰਦਾ ਕਿਸੇ ਨੂੰ। ਆ ਮਗਰ ਅਸੀਂ ਉਹਦੇ ਤਿੰਨ ਆ, ਤਿੰਨਾਂ ਨੂੰ ਨਹੀਂ ਡਾਹ ਦਿੰਦਾ ਉਹ ਬੰਦਾ। ਫਿਰ ਤੁਸੀਂ ਕਹਿੰਦੇ ਹੋ ਬੂਟਾ ਗਾਲਾਂ ਕੱਢਦਾਗਾ। ਇਹਨਾਂ ਕਰਕੇ ਮੈਨੂੰ ਵੀਡੀਓ ਬਣਾਉਣੀ ਪੈਂਦੀ ਆ ਚਵਲਾਂ ਕਰਕੇ, ਵੀ ਪਾਸਿੰਗ ਲੇਨ ਤੇ ਉਹਦਾ ਜਹਾਜ਼ ਬਣਾਉਣ ਦਾ ਗੱਡੀ ਵਾਲਾ, ਤੇ ਊਂ ਆ ਨੱਬੇ ਨੁੱਬੇ ਤੇ ਬਸ ਤੋਰੀ ਜਾਂਦਾਗਾ, ਪਤਾ ਨਹੀਂ ਕੀ ਭਾਲਦਾ। ਵੈਸੇ ਤਾਂ ਮੇਰੇ ਹਿਸਾਬ ਨਾਲ ਮੋਸਟਲੀ ਬੰਦਿਆਂ ਨੂੰ ਨਿਊਜ਼ ਪਤਾ ਲੱਗ ਗਈ ਹੋਊ ਕੈਨੇਡਾ ਦੀ, ਜਿਵੇਂ ਉਧਰ ਟਰੰਪ ਚੱਕ ਚੱਕ ਕੇ ਹਨਾ ਡਿਪੋਰਟ ਕਰੀ ਜਾਂਦਾ ਸਾਰਿਆਂ ਨੂੰ, ਤੇ ਕੈਨੇਡਾ 'ਚ ਇਹ ਬਾਈ ਦੱਸ ਹੀ ਨਹੀਂ ਰਹੇ ਵੀ ਨਿਊਜ਼ ਨਹੀਂ ਬਾਹਰ ਆ ਰਹੀ, ਪਰ ਇੱਥੋਂ ਵੀ ਬੰਦੇ ਡਿਪੋਰਟ ਕਰੀ ਜਾਂਦੇ ਆ ਫੜ ਫੜ ਕੇ ਬਹੁਤ ਜ਼ਿਆਦੇ, ਜਿਨ੍ਹਾਂ ਦਾ ਕਿਸੇ ਦਾ ਸਟੇਟਸ ਨਹੀਂ ਹੈਗਾ ਹਨਾ ਜਾਂ ਕੋਈ ਹੋਰ। ਮੰਨ ਲਓ ਇਹ ਛੱਡ ਹੀ ਨਹੀਂ ਰਹੇ, ਕਹਿੰਦੇ ਇਹ ਵੀ ਉਸੇ ਕੰਮ ਤੇ ਆ ਗਏ। ਹਜੇ ਜਿਹੜਾ ਬਿੱਲ ਆ ਉਹ ਪਾਸ ਨਹੀਂ ਹੋਇਆ, ਤੇ ਆ ਛੱਬੀ ਦਾ ਇੱਕ ਦਿਨ ਰਹਿ ਗਿਆ, ਤੇ ਗਾਂਹ ਪਤਾ ਨਹੀਂ ਕੀ ਬਣਨਾ। ਤੇ ਵੀਰ ਬਣ ਕੇ ਆਪਦਾ ਧਿਆਨ ਰੱਖੋ ਕੰਮਾਂ ਕੁੰਮਾਂ ਤੇ ਹੋਰ ਸਾਰੇ ਹਨਾ, ਹਰ ਇੱਕ ਥਾਂ ਰੇਡਾਂ ਪੈ ਰਹੀਆਂ ਹੈਗੀਆਂ।
ਤੇ ਚੱਕ ਚੱਕ ਕੇ ਬਸ ਸਿੱਧਾ ਡਿਪੋਰਟ ਹੀ ਕਰਦੇ। ਹੁਣ ਪਿੱਛੇ ਜੇ ਨਹੀਂ ਉਦੋਂ ਜਦੋਂ ਸਰੀ ਆਪਣੇ ਬੰਦੇ ਫੜੇ ਆਗੇ, ਬੇਬੇ ਬਾਪੂ ਕਿੰਨੇ ਸੀਗੇ ਜਿਹੜੇ ਆਏ ਵਿਜ਼ਟਰ ਵੀ ਜਾਂਦੇ ਸੀ ਇੱਥੇ, ਜਵਾਕਾਂ ਕੋਲੇ ਕਰੀ ਕੰਮ ਜਾਂਦੇ ਸੀਗੇ, ਤੇ ਉਸ ਲੋਟੇ ਚੱਕ ਚੱਕ ਡਿਪੋਰਟ ਕਰੀ ਜਾਂਦੇ। ਜਾਂ ਕੋਈ ਭੈਣ ਭਰਾ ਆਊਟ ਆਫ ਸਟੇਟਸ ਹੋ ਗਿਆ ਹਨਾ, ਸਟੱਡੀ ਤੋਂ ਬਾਅਦ ਨਹੀਂ ਵਰਕ ਪਰਮਿਟ ਮਿਲਿਆ, ਕਿਵੇਂ ਬੰਦ ਹੀ ਕੀਤੇ ਹੋਏ ਇੱਕ ਹਿਸਾਬ ਦੇ, ਤੇ ਕਿਸੇ ਨੂੰ ਵੀ ਨਹੀਂ ਛੱਡ ਰਹੇ ਮਿੱਤਰੋ। ਮਾੜਾ ਜਿਹਾ ਆਪਦਾ ਧਿਆਨ ਰੱਖੋ, ਕੰਮ ਕੁੰਮ ਤੇ ਉਸ ਹਿਸਾਬ ਨਾਲ ਜਾਓ ਵੀ ਆਪਦੀ ਮਾੜੀ ਮੋਟੀ ਨਿਗਾਹ ਰੱਖੋ। ਜਿਵੇਂ ਕੈਲਗਰੀ 'ਚ ਤਾਂ ਕਹਿੰਦੇ ਇਹਨਾਂ ਨੇ ਕੰਮ ਚਲਾਇਆ ਹੋਇਆ ਸੀਗਾ, ਜਿੱਥੇ ਆਪਣਾ ਕੰਸਟਰਕਸ਼ਨ ਵਗੈਰਾ ਦਾ ਕੋਈ ਕੰਮ ਚੱਲਦਾ ਹਨਾ, ਤੇ ਉੱਥੇ ਕਿਸੇ ਨੂੰ ਨੀ ਮੰਨ ਲਓ ਰੇਡਾਂ ਮਾਰਦੇ, ਚੱਕ ਹੀ ਲੈਂਦੇ ਨਾਲ ਹੀ ਡਿਪੋਰਟ, ਤੇ ਖਬਰ ਨਹੀਂ ਬਾਹਰ ਨਿਕਲਣ ਦੇ ਰਹੇ ਬਾਹਲੀ ਜ਼ਿਆਦੇ। ਇਹ ਮਾੜਾ ਮੋਟਾ ਪਤਾ ਬਸ ਲੋਕਾਂ ਨੂੰ, ਤੇ ਹੁਣ ਸੋਸ਼ਲ ਮੀਡੀਆ ਤੇ ਪੰਗਾ ਤਾਂ ਪਤਾ ਲੱਗਣ ਲੱਗਿਆ, ਨਹੀਂ ਕਿਸੇ ਨੂੰ ਵੀ ਕੋਈ ਖਬਰ ਨਹੀਂ ਸੀਗੀ ਵੀ ਕਿੰਨੇ ਬੰਦੇ ਡਿਪੋਰਟ ਕਰਤੇ ਆ। ਤੇ ਛੱਬੀ 'ਚ ਜੇ ਉਹ ਬਿੱਲ ਪਾਸ ਹੋ ਗਿਆ ਤਾਂ ਉਹ ਟਰੰਪ ਵਾਲਾ ਕੰਮ ਹੋ ਜਾਣਾ। ਪਹਿਲਾਂ ਤੁਸੀਂ ਹਨਾ ਸੱਦੀ ਗਏ ਹੋ, ਮੰਨ ਲਓ ਚੱਲ ਸਟੂਡੈਂਟਾਂ ਦੀ ਗੱਲ ਹੀ ਕਰ ਲਓ ਵੀ ਉੱਥੋਂ ਤੁਸੀਂ ਹਨਾ ਪਲੇਨ ਭਰ ਭਰ ਇੰਨੀਆਂ ਇੰਨੀਆਂ ਫੀਸਾਂ ਦਿੱਤੀਆਂ ਬੰਦਿਆਂ ਨੇ ਹਨਾ, ਜਵਾਕਾਂ ਨੇ ਇੰਨੀਆਂ ਇੰਨੀਆਂ ਫੀਸਾਂ ਭਰ ਕੇ ਆਏ ਕਾਲਜਾਂ 'ਚ ਹਨਾ, ਪੜ੍ਹਾਈ ਕੀਤੀ, ਕੰਮ ਕੀਤਾ ਇੰਨਾ ਇੰਨਾ, ਉਹਨਾਂ ਦੀ ਹੁਣ ਛਿੱਲ ਲਾਹ ਕੇ ਤੇ ਵਰਕ ਪਰਮਿਟ ਨਹੀਂ ਦੇ ਰਹੇ ਤੇ ਚੱਕ ਚੱਕ ਕੇ ਡਿਪੋਰਟ ਕਰੀ ਜਾਂਦੇ ਹੋ। ਯੂਜ਼ ਐਂਡ ਥਰੋ ਵਾਲਾ ਕੰਮ ਕਰੀ ਜਾਂਦੇ ਆਗੇ। ਤਾਂ ਹੀ ਕਹਿਣਾ ਉਹਨਾਂ ਮੈਨੂੰ ਜੇ ਕੋਈ ਪੁੱਛਦਾ ਵੀ ਹਜੇ ਕਿ ਇਹਨਾਂ ਕੰਟਰੀਆਂ 'ਚ ਆਉਣ ਦਾ ਕੋਈ ਫਾਇਦਾ ਨਹੀਂ ਬਾਈ, ਇਹ ਬੁਰੀ ਤੇ ਹੋਏ ਵੇ ਆਗੇ। ਤੇ ਅੱਗੇ ਕਹਿੰਦੇ ਟਰੂਡੋ ਪੈਸੇ ਦਿੰਦਾ ਯੂਕਰੇਨ ਨੂੰ, ਟਰੂਡੋ ਦਿੰਦਾ, ਤੇ ਆਹ ਜਿਹੜਾ ਹੋਣ ਵਾਲਾ ਕੀ ਉਹ ਕਾਰਨੀ ਹੈ ਕਿਹੜਾ, ਤੇ ਢਾਈ ਮਿਲੀਅਨ ਕਿ ਕਿੰਨੇ ਸੌ ਉਹਨੇ ਉਹਨੇ ਦੇਤਾ ਚੱਕ ਕੇ ਹੋਰ। ਤੇ ਇੱਥੇ ਉਹਦੇ ਜਿਹੜੇ ਕੈਨੇਡਾ ਦੇ ਲੋਕ ਆ ਉਹਨਾਂ ਦਾ ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ, ਕਿਸੇ ਦਾ ਰੈਂਟ ਨਹੀਂ ਨਿਕਲਦਾ ਹਨਾ, ਗਰੋਸਰੀ ਦਾ ਔਖਾ ਹੋਇਆ ਪਿਆ, ਤੇ ਪਤਾ ਨਹੀਂ ਜੋ ਉਹਨਾਂ ਨੂੰ ਕਾਹ ਤੋਂ ਇੰਨਾ ਪੈਸਾ ਚੱਕ ਚੱਕ ਦੇਈ ਜਾਂਦੇ ਆ। ਤੇ ਜਿਨ੍ਹਾਂ ਨੇ ਮ- ਪਹਿਲੀ ਗੱਲ ਸਟੂਡੈਂਟਾਂ ਨੇ ਇੰਨੀਆਂ ਇੰਨੀਆਂ ਫੀਸਾਂ ਭਰੀਆਂ, ਉਹਨਾਂ ਦੇ ਕਿਹੜਾ ਇਹ ਬਣੇ ਆ, ਇਹ ਕਿਸੇ ਦੇ ਸਕੇ ਨਹੀਂ। ਐਵੇਂ ਨਾ ਇਹਨਾਂ ਦੀਆਂ ਸਾਈਡਾਂ ਲਿਆ ਕਰੋ ਬਲਾਨਾ ਤੇ ਉਂਕਾ ਉਂਕਾ। ਵੈਸੇ ਤਾਂ ਅੱਜ ਦੀ ਘੜੀ ਮੌਕਾ ਭਾਲਦੇ ਆ, ਕੋਈ ਗਲਤੀ ਕਰੋ ਤੇ ਚੱਕ ਕੇ ਵੀ ਅਸੀਂ ਤੁਹਾਨੂੰ ਚੜਾਗੇ, ਉਹ ਕੰਮ ਹੋਇਆ ਪਿਆਗਾ। ਉਹ ਯੂਕਰੇਨ ਵਾਲੇ ਆ ਉਹ ਬਈ ਐਸ਼ਾਂ ਲੈਂਦੇ ਆ, ਚੰਗੀਆਂ ਗੱਡੀਆਂ ਹੋਰ, ਤੇ ਚੱਕ ਚੱਕ ਪੈਸਾ ਉਹਨਾਂ ਨੂੰ ਆਪਣੇ ਟੈਕਸ ਦਾ ਹੋਰ, ਇੰਨਾ ਕੰਮ ਕਰਦੇ ਆ, ਟੈਕਸ ਕੱਟਦੇ ਆ, ਪੈਸਾ ਉੱਧਰ ਵੰਡੀ ਜਾਂਦੇ ਆ। ਇੱਥੇ ਕਿਸੇ ਨੂੰ ਪੀਆਰ ਨਹੀਂ ਦੇ ਰਹੇ, ਨਾ ਵਰਕ ਪਰਮਿਟ ਦੇ ਰਹੇ ਆ। ਤੇ ਕੋਈ ਹੁਣ ਵਿਚਾਰਾ ਬਾਈ ਜਿਹੜੇ ਜਿਹੜਾ ਮੰਨ ਲਾ ਇੰਨੇ ਸਾਲਾਂ ਦਾ ਇੱਥੇ ਸਟੱਡੀ ਕੀਤੀ ਆ ਬੰਦੇ ਨੇ, ਫਿਰ ਕੰਮ ਕੀਤਾ, ਵਰਕ ਪਰਮਿਟ ਐਕਸਪਾਇਰ ਹੋ ਗਿਆ, ਬਾਈ ਉਹਨੇ ਆਪਦਾ ਘਰ ਤਾਂ ਚਲਾਉਣਾ ਹੀ ਆ ਨਾ, ਢਿੱਡ ਤਾਂ ਪਾਲਣਾ ਹੀ ਆ, ਉਹ ਕੰਮ ਕਰਦੇ ਆ ਵਿਚਾਰੇ ਹਨਾ, ਕੋਈ ਕੈਸ਼ ਤੇ ਕੋਈ ਕਿਵੇਂ। ਪਹਿਲੀ ਗੱਲ ਤਾਂ ਗਾਂਹ ਉਹਨਾਂ ਨਾਲ ਕੰਮ ਵਾਲੇ ਧੱਕਾ ਕਰਦੇ ਆ ਹਨਾ, ਮਿਨੀਮਮ ਪੇ ਰੇਟ ਨਹੀਂ ਹੈਗਾ ਤੇ ਉਹਦੇ ਤੇ ਵੀ ਰੇਡਾਂ ਪੈਂਦੀਆਂ, ਉੱਥੇ ਵੀ ਨਹੀਂ ਛੱਡਦੇ। ਪਹਿਲੀ ਗੱਲ ਕੋਈ ਪੇ ਮਾਰ ਗਿਆ, ਕੋਈ ਕੁਛ ਕਰ ਗਿਆ, ਕੁੱਲ ਮਿਲਾ ਕੇ ਕੰਮ ਖਤਰੇ ਵਾਲਾ ਹੀ ਆ ਸਾਰੇ ਪਾਸੇ। ਧਿਆਨ ਰੱਖੋ ਆਪਦਾ ਸਾਰੇ ਭੈਣ ਭਰਾ। ਹਾਂ ਵੀ ਸਾਲਟ ਮੇਰੀ ਵਾਲਿਓ, ਰੋਡਾਂ ਰਾੜਾਂ ਕੀਤੀਆਂ ਨਹੀਂ ਸਾਫ, ਤੇ ਫਲੈਗ ਦੇਖੋ ਸਾਡਾ ਹਵਾ 'ਚ ਫਿਰਦਾ।
ਮੈਨੂੰ ਤੁਰੇ ਨੂੰ ਛੇ ਸੱਤ ਘੰਟੇ ਹੋ ਗਏ, ਜਿਉਂ ਉੱਥੋਂ ਬੈਰੀ ਵਾਲੇ ਤੋਂ ਤੁਰੇ ਆ, ਜਿੱਥੇ ਉਹ ਪਹਿਲਾਂ ਰੁਕ ਗਏ ਸੀਗੇ ਵੀ ਖੜਨਾ ਪਊਗਾ, ਹਾਈਵੇ ਬੰਦ ਆ। ਤੇ ਛੇ ਸੱਤ ਘੰਟੇ ਹੋ ਗਏ, ਜਮਾ ਨਹੀਂ ਰੁਕਿਆ ਮੈਂ ਬਾਬੇ ਹੁੰਦਾ ਬਾ। ਇੱਥੇ ਨਾਲੇ ਤਾਂ ਹੁਣ ਤੇਲ ਭਰਾ ਲੈਨੇ ਆ, ਕਿਉਂਕਿ ਤੇਲ ਨਹੀਂ ਭਰਾਇਆ ਸੀ ਉਧਰ, ਯੂ ਐਸ ਏ ਦਾ ਹੀ ਭਰਾਇਆ ਹੋਇਆ ਸੀਗਾ। ਨਾਲੇ ਸ਼ੀਸ਼ੇ ਉਸ਼ੇ ਬਾਹਲੇ ਗੰਦੇ ਹੋਏ ਪਏ ਆ ਨਾ, ਕਿਉਂਕਿ ਬਾਹਲਾ ਸੀਗਾ ਪਾਣੀ ਜਿਹਾ ਉੱਡਦਾ ਉਹਦੇ ਕਰਕੇ। ਉਹਦਾ ਕੰਮ ਮਿੱਤਰੋ ਜ਼ਿਆਦਾ ਸੀਰੀਅਸ ਹੋ ਗਿਆ ਡੈਪੋਟੇਸ਼ਨ ਵਾਲਾ। ਹਰ ਇੱਕ ਵੀਕ ਦਾ ਚਾਰ ਹਜ਼ਾਰ ਬੰਦਾ ਡਿਪੋ ਆ ਚਾਰ ਸੌ ਬੰਦਾ ਡਿਪੋਰਟ ਕਰ ਰਹੇ ਆ ਕੈਨੇਡਾ ਵਾਲੇ। ਫਿਰ ਜਿਹਦਾ ਸਟੇਟ ਆਊਟ ਆਫ ਸਟੇਟਸ ਆ ਹਨਾ, ਕੋਈ ਕਿਵੇਂ ਆ, ਬਸ ਜਿਹੜਾ ਇਹਨਾਂ ਨੂੰ ਲੱਭ ਗਿਆ, ਕਿਉਂਕਿ ਇਹਨਾਂ ਨੂੰ ਲਿਸਟਾਂ ਬਣਾਈਆਂ ਹੋਈਆਂ ਇਹਨਾਂ ਨੇ। ਤੇ ਛੱਬੀ ਚ ਜੇ ਇਹਨਾਂ ਦਾ ਕਿਹੜਾ ਸੀ ਬਿੱਲ ਬੁੱਲ ਆ ਉਹ ਪਾਸ ਹੋ ਗਿਆ ਤਾਂ ਔਖਾ ਹੋ ਜਾਣਾ। ਇੱਕ ਸੱਚ ਹੋਰ ਕਹਿੰਦੇ, ਪੀਆਰ ਤੇ ਸਿਟੀਜ਼ਨ ਤੋਂ ਬਿਨਾ ਕਿਸੇ ਨੂੰ ਕੋਈ ਇਲਾਜ ਨਹੀਂ ਫ੍ਰੀ, ਡਾਕਟਰੀ ਸਹਾਇਤਾ ਜਾਂ ਕੁਝ ਵੀ। ਤੇ ਬਾਈ ਜੇ ਕੱਚੇ ਬੰਦੇ ਨੂੰ ਇਲਾਜ ਕਰਾਉਣਾ ਪੈ ਗਿਆ, ਉਹ ਤਾਂ ਮਹਿੰਗਾ ਹੀ ਬਹੁਤ ਆ ਇੱਥੇ ਕੁੱਲ। ਅੱਛਾ, ਆਪਦੇ ਬੰਦਿਆਂ ਤੋਂ ਇਹ ਕੰਮ ਕਰੀ ਜਾਂਦੇ ਜਿਹੜਿਆਂ ਨੇ ਇੱਥੇ ਟੈਕਸ ਭਰੇ ਆ ਹਨਾ, ਇੰਨੇ ਇੰਨੀਆਂ ਫੀਸਾਂ, ਤੇ ਯੂਕਰੇਨ ਨੂੰ ਢਾਈ ਮਿਲੀਅਨ ਫੇਰ ਦੇਤਾ, ਦੱਸੋ। ਆਹ ਪਤਾ ਕਾਹਦਾ ਸਾਈਨ ਆਉਂਦਾ? ਸਲਿੱਪ ਮਾਰਦਾ ਟਰੱਕ ਥੱਲੇ, ਇੰਨਾ ਕੁ ਸਲਿੱਪਰੀ ਹੋਇਆ ਪਿਆ ਨਾ ਸਾਰਾ ਕੁਝ, ਜਿਵੇਂ ਲਾਈਟਾਂ ਤੋਂ ਰੋਕ ਕੇ ਤੁਰਦੇ ਆ, ਮਸਾਂ ਤੁਰਦਾ ਟਰੱਕ ਸਲਿੱਪ ਮਾਰ ਮਾਰ। ਭੱਜ ਕੇ ਦਾ ਪਹੁੰਚ ਗਏ। ਬਹੁਤ ਦਿਨ ਹੋ ਗਿਆ ਰੇ ਕਾਲੀਆ, ਬਹੁਤ ਦਿਨ ਹੋ ਗਿਆ। ਅਭੀ ਤੋਂ ਜਾਣੇ ਕਾ ਇੱਕ ਹਫਤਾ ਤਾਂ ਹੋ ਵੀ ਗਿਆ, ਸੱਤ ਦਿਨ ਹੋ ਗਏ ਘਰੋਂ ਨਿਕਲਿਆ ਨੂੰ। ਤੇ ਪਰਮਾਤਮਾ ਭਲੀ ਕਰੇ ਤੇ ਕੱਲ੍ਹ ਨੂੰ ਟਾਈਮ ਨਾਲ ਪਹੁੰਚ ਜੀਏ ਆਪਾਂ। ਮੈਂ ਦੇਖੋ ਸਨੋ ਫੇਰ ਡਿੱਗੀ ਜਾਂਦੀ ਆ ਸ਼ਹਿਰ 'ਚ ਸਾਰੇ। ਜਿਹੜਾ ਪਾਣੀ ਆ ਉੱਡਦਾ ਸੀ ਹਨਾ, ਉਹਨੇ ਬੁਰਾ ਹਾਲ ਕਰਤਾ ਸਾਰੇ ਟਰੱਕ ਟ੍ਰੇਲਰ ਦਾ ਬਾਬੇ। ਤੇਲ ਦਾ ਯਾਰ ਉਹਦੇ ਨਾਲੋਂ ਨਾ ਨਿੱਪੀਗਨ ਵਾਲੇ ਨਾਲੋਂ ਇੱਕ ਦੋ ਸੈਂਟਾਂ ਦਾ ਹੀ ਫਰਕ ਆ। ਉੱਥੇ ਬਿਜੀ ਬਾਹਲਾ ਆਉਂਦਾ ਮੁੜ ਕੇ, ਹੁਣ ਜਿਵੇਂ ਹਾਈਵੇ ਬੰਦ ਹੁੰਦਾ ਉੱਥੇ ਬਾਰੀ ਨਹੀਂ ਆਉਂਦੀ, ਮੁੜ ਕੇ ਖੱਜਲ ਹੋਵਾਂਗੇ। ਮੈਂ ਤਾਂ ਹੀ ਇੱਥੇ ਹੀ ਭਰਾ ਲੈਨੇ ਆਗੇ। ਮੁੜ ਕੇ ਉੱਥੇ ਟਾਈਮ ਬਹੁਤ ਖਰਾਬ ਹੋ ਜਾਂਦਾ ਹੈਗਾ, ਕਿਉਂਕਿ ਹਾਈਵੇ ਗਿਆਰਾਂ ਬੰਦ ਹੀ ਆ ਹਜੇ ਵੀ। ਤੇ ਕਈ ਬੰਦਿਆਂ ਦਾ ਉਧਰ ਅੱਧ ਵਿਚਾਲੇ ਜਾਣਾ ਜਾਂ ਹੋਰ, ਉਹ ਫਿਰ ਤੈਨੂੰ ਪਤਾ ਅਗਲਾ ਟਰੱਕ ਸਟਾਪ ਤੇ ਹੀ ਰੋਕਦਾ, ਕੋਈ ਵੀ ਆਪਣਾ ਮੈਂ ਆ ਕੋਈ ਵੀ ਆ, ਫਿਰ ਅਗਲਾ ਉਸ ਹਿਸਾਬ ਨਾਲ ਹੀ ਰੋਕਦਾ ਹੈਗਾ। ਚੱਲ ਪਾ, ਉੱਤੋਂ ਦੀ ਲੰਘਣਾ ਪਊ। ਵਾਸ਼ਰ ਫਿਊਲ ਵੀ ਭਰਨਾ ਹੈਗਾ, ਭੁੱਲ ਨਾ ਜਾਈਏ। ਤੇਲ ਭਰ ਲਗੇ ਪਹਿਲਾਂ। ਹੁਣ ਟਰੱਕ ਦੀ ਕੰਡੀਸ਼ਨ ਦਿਖਾ ਦਾਂ। ਦੇਖੀ ਲਾਈਟਾਂ ਲੂਟਾਂ ਦਾ ਕੀ ਹਾਲ ਹੋਇਆ ਪਿਆ।
ਤੇ ਦਿਸਣਾ ਇਹਨਾਂ 'ਚ ਕੀ ਆ? ਆਹੀ ਫਰੰਟ ਸ਼ੀਸ਼ਾ ਦੇਖੋ ਸਾਰਾ। ਹੁਣ ਮੈਂ ਸਾਫ਼ ਕਰਾਂ, ਫੇਰ ਮਿਲਦਾ ਤੁਹਾਨੂੰ। ਇਹਨਾਂ ਉਧਰ ਪਾਰਕਿੰਗ ਚ ਲਾ ਕੇ ਚੱਲਦੇ ਆ। ਟਿਮ ਤੇ ਬੁੱਕ ਪਈ ਆ ਹਜੇ ਸਾਢੇ ਪੰਜ, ਬਾਟ ਰਹਿ ਗਈ ਆ ਸਾਰੀ ਆਪਣੀ ਤਿੰਨ ਸੌ ਕਿਲੋਮੀਟਰ। ਹੁਣ ਵੀ ਅੱਠ ਵੱਜ ਗਿਆ, ਬਾਰਾਂ ਦੇ ਨੇੜੇ ਹੋ ਜਾਣਾ ਆਪਾਂ ਨੂੰ ਪਹੁੰਚਦੇ ਕਰਦਿਆਂ ਨੂੰ ਉੱਥੇ ਵਾਈਟ ਰਿਵਰ, ਇੱਥੋਂ ਅੰਟਾਰੀਓ ਟਾਈਮ। ਫਿਰ ਆਪਾਂ ਬਾਹਲਾ ਕੀ ਕਰਨਾ, ਉੱਥੇ ਹੀ ਖੜ ਜਾਂਗੇ। ਬਾ ਪਾਰਕਿੰਗ ਮਿਲ ਜੇ ਉੱਥੇ। ਮੈਂ ਕਿਹਾ ਸਨੋ ਦੇ ਕਿੱਡੇ ਕਿੱਡੇ ਢੇਰ ਲੱਗ ਗਏ ਆ। ਬੜਾ ਤਗੜਾ ਸਟਾਰਮ ਸੀਗਾ ਹਾਈਵੇ ਤੇ ਨਾ, ਐਂ ਲੱਗਦਾ ਸੀਗਾ ਜਿਵੇਂ ਵਾਹਣ ਹੁੰਦੇ ਆ, ਇੱਕ ਬਰਾਬਰ ਕੀਤਾ ਹੋਇਆ ਸੀ ਸਾਰਾ ਹਾਈਵੇ। ਆਹ ਫੱਟੇ ਤੇ ਕੁੜੀ ਆ ਗਈ ਚਲਾਉਂਦੀ। ਆਹ ਨਹੀਂ ਫੱਟਾ ਖੜਾ ਜਿਹੜਾ ਉਰਲਾ ਜਮਾ ਇਹਨੂੰ। ਇਦੂ ਪਿੱਛੇ ਟੈਂਪਰੇਚਰ ਬਾਰਾਂ ਤੇਰਾਂ ਸੀ, ਇੱਥੇ ਫੇਰ ਵੀ ਸਹੀ ਹੈਗਾ। ਤੁਹਾਨੂੰ ਇੱਕ ਚੀਜ਼ ਦਿਖਾਵਾਂ, ਦੇਖੋਗੇ? ਸਨੋ ਦੇ ਢੇਰ ਆ ਇਹ ਸਾਰੇ ਐਡੇ ਐਡੇ। ਹਿਸਾਬ ਲਾ ਲਓ, ਐਡੀ ਐਡੀ ਚੜਾਤੀ ਆ ਸਨੋ ਇੱਥੇ ਇਕੱਠੀ ਕੀਤੀ ਹੈ ਨਾ ਪੰਪ ਤੋਂ, ਐਡੀ ਐਡੀ ਸਨੋ ਚੜ ਗਈ ਆ। ਰਾਹੇ ਰੱਬ ਦਾ ਨਾਮ ਮਿੱਤਰੋ। ਆਪਣੇ ਕੋਲ ਵੀ ਰਿਗ ਦਾ ਟ੍ਰੇਲਰ ਆ ਤੇ ਸਾਹਮਣੇ ਰਿਗ ਦਾ ਟਰੱਕ ਟ੍ਰੇਲਰ ਦੋਨੇ ਹੀ ਆ ਗਏ ਆ। ਖੜਿਆ ਨਾ ਮੂੰਹ ਨੂੰ ਮੂੰਹ ਸਿੱਧਾ ਕਰੀ ਟੱਕਰ ਮਾਰਨ ਨੂੰ ਇੱਕ ਦੂਜੇ ਨੂੰ। ਨਹੀਂ ਹੋਇਆ, ਨਹੀਂ ਕਹਿਣਾ ਸੀ। ਮਜ਼ਾਕ ਕੀਆ ਥਾ ਭਈਆ। ਤੂੰ ਨਾ ਤੁਰ ਪਈ ਮੈਥੋਂ ਪਹਿਲਾਂ ਕਿਤੇ ਇੱਧਰ ਸਤਾਰਾਂ ਤੇ। ਇਹ ਮੈਂ ਨਹੀਂ ਤੁਰਨਾ, ਮੈਂ ਨਹੀਂ ਤੁਰਨਾ ਵਾਲਿਆ। ਆਪਣਾ ਹਾਉ ਖੜਾ ਸਾਹਮਣੇ ਦੂਜੇ ਪਾਸੇ ਰਿਗ ਵਾਲਾ। ਸਨੋ ਦੇ ਢੇਰ ਹੀ ਬੜੇ ਵੱਡੇ ਕਿ ਇੱਥੇ ਡੰਪ ਹੁੰਦੀ ਹੋਊ। ਬਾਹਲੇ ਜ਼ਿਆਦੇ ਵੱਡੇ ਢੇਰ ਲਾਤੇ। ਪਰਸ ਤਾਂ ਚੱਕ ਲੈਂਦਾ। ਇਹਨੂੰ ਕਹਿੰਦੇ ਆ ਮੈਂ ਨਹੀਂ ਟੁੱਲਣਾ, ਮੈਂ ਨਹੀਂ ਤੁਰਨਾ, ਮੈਂ ਨਹੀਂ ਤੁਰਨਾ। ਤੇ ਰੋਡ ਤੇ ਐਂ ਕਹਿੰਦੇ ਰਹਿੰਦੇ ਆ ਮੈਂ ਨਹੀਂ ਤੁਰਨਾ। ਅੱਛਾ, ਪੰਜਾਬੀ ਬੰਦਾ ਚਲਾ ਰਿਹਾ, ਵਿੱਚ ਖੰਡਾ ਲੱਗਿਆ ਹੋਇਆ ਆਪਣਾ ਨਿਸ਼ਾਨ ਸਾਹਿਬ ਛੋਟਾ ਜਿਹਾ, ਜਿੱਡਾ ਕੁ ਆਪਣਾ ਗੱਡੀ 'ਚ ਨਹੀਂ ਲਾਇਆ ਹੋਇਆ ਐਡਾ ਕੁ, ਉਹਦੇ ਜਿੱਡਾ। ਹਾਂ, ਜਾਣਾ ਪਊ ਨਾ ਪਹਾੜੀਆਂ ਦੇ ਵਿੱਚ ਦੀ। ਲਾਸਟ ਟਾਈਮ ਆਏ ਸੀ ਗੋਡਿਆਂ ਤਾਈਂ ਸੀ ਹਨਾ ਸਨੋ ਉੱਚੀ ਨਾ, ਤੇ ਹੁਣ ਹੋਈ ਪਈ ਆ ਲੱਕ ਦੇ ਬਰਾਬਰ ਬਰਾਬਰ। ਇਹਨਾਂ ਨੂੰ ਲੰਘ ਜਾਣ ਦੇ। ਆਹ ਦੇਖਾ, ਸਨੋ ਦੇ ਭਰ ਭਰ ਲਈ ਆਉਂਦੇ ਆ ਉਧਰੋਂ। ਇਹ ਮੈਨੂੰ ਪਹਿਲਾਂ ਹੀ ਮਿਲਿਆ ਸੀ, ਜਦੋਂ ਆਪਾਂ ਵੀ ਇਧਰੋਂ ਆਏ ਸੀ ਨਾ, ਉਦੋਂ ਵੀ ਇਹ ਮੂਹਰੇ ਤੁਰਿਆ ਆਉਂਦਾ ਸੀਗਾ। ਦੇਖਿਓ ਬਾਬਿਓ, ਸਨੋ ਦੇ ਢੇਰ ਆ, ਵਿਚਾਲ ਦੀ ਲਾਂਘਾ ਬਣਾਇਆ ਹੋਇਆ। ਆਹ ਮੋਢੇ ਮੋਢੇ ਆ, ਮੈਂ ਲੱਕ ਲੱਕ ਕਹੀ ਜਾਂਦਾ ਸੀ। ਆਹ ਦੇਖੋ, ਬਰਾਬਰ ਆ ਮੋਢੇ ਮੋਢੇ। ਬਾਹਲੀ ਜ਼ਿਆਦਾ ਸਿੱਟੀ ਆ। ਜਿਹੜਾ ਕੱਲ ਪਰਸੋਂ ਵਾਲਾ ਸਟਾਰਮ ਆ ਨਾ, ਗਿਆਰਾਂ ਹਾਈਵੇ ਹੈ ਤਾਂ ਹੀ ਨਹੀਂ ਖੁੱਲਿਆ, ਇਹ ਖੁੱਲ ਗਿਆ। ਹੁਣ ਸਾਰਾ ਟ੍ਰੈਫਿਕ ਮੋਸਟਲੀ ਇੱਧਰ ਆ। ਜਿਹੜੇ ਵਿਚਾਲੇ ਫਸੇ ਵੇ ਆ ਉਹੀ ਬੰਦੇ ਖੜੇ ਆ ਗਿਆਰਾਂ ਤੇ, ਨਹੀਂ ਸਾਰਾ ਟ੍ਰੈਫਿਕ ਇੱਧਰ ਆਗਾ।
ਇਹ ਤੇ ਪਹਿਲਾਂ ਸ਼ੋਅ ਕਰੀ ਜਾਂਦਾ ਸੀ ਤਿੰਨ ਤਰੀਕ ਨੂੰ ਖੋਲ੍ਹਣਾ, ਮੈਂ ਤਾਂ ਰੁਕ ਗਿਆ ਸੀ ਬੈਰੀ ਆ ਕੇ, ਫਿਰ ਉਹ ਗੂਗਲ ਦਾ ਗਲਿਚ ਸੀਗਾ, ਕਨਫਰਮ ਕੀਤਾ, ਕਹਿੰਦੇ ਨਹੀਂ ਖੁੱਲ੍ਹਾ ਹੀ ਆ। ਚਲੋ ਕੈਮਰਾ ਬੰਦ ਕਰ ਦੇ। ਮੈਂ ਕਿਹਾ ਇਹ ਆਪਾਂ ਹੀ ਆ ਇੱਥੇ ਹਨਾ ਇੱਕ ਦੂਜੇ ਦੇ, ਉਹ ਛੋਟੇ ਛੋਟੇ ਨਾ ਸ਼ਹਿਰਾਂ 'ਚ ਆਪਣੇ ਮੁੰਡੇ ਕੁੜੀਆਂ ਹੀ ਕੰਮ ਕਰਦੇ, ਮੋਸਟਲੀ ਛੋਟੇ ਹੀ ਆ ਮੇਰੇ ਤੋਂ ਤਾਂ। ਜੇ ਭੈਣ ਕਹਿ ਕੇ ਬੁਲਾਉਣੇ ਆ ਨਾ ਬਈ ਖੁਸ਼ ਹੋ ਜਾਂਦੀਆਂ ਕੁੜੀਆਂ। ਹਾਂ ਜੇ ਕੋਈ ਗਲਤ ਆ ਤਾਂ ਗੱਲ ਵੱਖਰੀ ਆ, ਹੁਣ ਆਪ ਵੀ ਵਿਆਹੇ ਵਰੇ ਆ, ਚੰਗਾ ਨਹੀਂ ਲੱਗਦਾ। ਨਾਲੇ ਉਹ ਵੀ ਯਾਰ ਹਰ ਇੱਕ ਥਾਂ ਗਲਤ ਸੋਚ ਥੋੜਾ ਰੱਖੀ ਦੀ ਹੁੰਦੀ ਆ। ਜਿਹਨੂੰ ਮਰਜ਼ੀ ਪੁੱਛ ਲੈ, ਮੇਰੀ ਫੋਟੋ ਦਿਖਾ ਕੇ ਕਿਸੇ ਟਾਈਮ ਤੇ ਜਿੱਥੇ ਮੈਂ ਜਾਂਦਾ ਹੂੰ ਵੀ ਆਹ ਮੁੰਡਾ ਕੀ ਕਹਿ ਕੇ ਬੁਲਾਉਂਦਾ ਹੁੰਦਾ, ਮੈਂ ਭੈਣ ਕਹਿ ਕੇ ਹੀ ਬੁਲਾਉਣਾ ਹੁੰਦਾ, ਮੁੰਡੇ ਨੂੰ ਬਾਈ ਕਹਿ ਕੇ, ਵੀਰਾ ਜਾਂ ਬ੍ਰਦਰ ਕਹਿ ਕੇ। ਆਪਾਂ ਹੀ ਇੱਥੇ ਗਲਤ ਗੱਲ ਨਾ ਸੋਚਿਆ ਕਰੋ ਹਰ ਇੱਕ ਦੇ ਪ੍ਰਤੀ। ਵਾਹਿਗੁਰੂ, ਹੱਥ ਫਰੀਜ ਹੋ ਗਏ, ਹਜੇ ਮੈਂ ਥਰਮੋਸ ਧੋ ਕੇ ਲਿਆਉਣੀ ਆ, ਪਹਿਲਾਂ ਭੁੱਲ ਗਿਆ। ਆਇਲਾਂ 'ਚ ਟਰੱਕ ਖਰਾਬ ਹੋ ਗਿਆ, ਸਟਾਰਟਰ ਉੱਡ ਗਿਆ ਤੇ ਉਹ ਬਾਈਆਂ ਨੂੰ ਤੋਂ ਕਿਸੇ ਨੇ ਕਹਿ ਕੇ ਤਾਰਾਂ ਪਟਾ ਤੀਆਂ। ਮੈਂ ਕਿਹਾ ਮੈਂ ਨਹੀਂ ਡਾਇਰੈਕਟ ਕਰ ਲਓ, ਬਾਈ ਕਹਿੰਦੇ ਥੱਲੇ ਪੈਣਾ ਔਖਾ, ਨਹੀਂ ਤਾਂ ਮੈਂ ਵੀ ਹੈਲਪ ਕਰ ਦਿੰਦਾ। ਮੈਂ ਕਿਹਾ ਸੀ ਮੈਂ ਜੇ ਖਿੱਚਣਾ ਤਾਂ ਮੈਂ ਖਿੱਚ ਕੇ ਪਾਸੇ ਕਰ ਦਿੰਦਾ ਟੋਚਨ ਪਾ ਕੇ ਟ੍ਰੇਲਰ ਨਾਲ। ਬਾਈ ਕਹਿੰਦੇ ਦੇਖਦੇ ਆ, ਕਿਉਂਕਿ ਬਾਈ ਆਹੀ ਪੰਗਾ ਹੁੰਦਾ ਛੁੱਟੀਆਂ 'ਚ ਕੋਈ ਮਕੈਨਿਕ ਨਹੀਂ ਆਉਂਦਾ ਕੋਈ ਵੀ, ਜੇ ਆਉਂਦੇ ਆ ਤਾਂ ਰੱਬ ਦਾ ਰੱਬ ਮੰਗਦਾ ਨਹੀਂ। ਪਹਿਲੀ ਗੱਲ ਤਾਂ ਛੇਤੀ ਕੋਈ ਆਉਂਦਾ ਨਹੀਂ ਹੁੰਦਾ ਛੁੱਟੀਆਂ 'ਚ, ਮਕੈਨਿਕ ਨਹੀਂ ਕੋਈ ਹੱਥ ਪੈਂਦਾ ਛੇਤੀ। ਚਲੋ ਮਿੱਤਰੋ, ਗਾਰਲਿਕ ਬ੍ਰੈਡ ਰੱਖ ਲਿਆ ਗਰਮ ਕਰਕੇ, ਚਾਹ ਉੱਥੋਂ ਚੱਕ ਲਿਆਂਦੀ ਸੀ ਸਟੀਪਟੀ ਆਪਣੀ, ਤੇ ਬਹਿ ਬਹਿ ਕੇ ਨਿਕਲ ਜੋ ਕਹਿੰਦੇ ਇੱਥੋਂ ਟਾਈਮ ਨਾਲ, ਟਾਈਮ ਨਹੀਂ ਲਾਉਣੇ ਕਾ। ਹੁਣ ਉਹ ਦੇਖੋ ਬੰਦਿਆਂ ਨੂੰ ਛੁੱਟੀਆਂ ਆਈਆਂ ਹਨਾ, ਰੱਬ ਕਰੇ ਕਿਸੇ ਦੇ ਭਰਾ ਦੇ ਟਰੱਕ ਨੂੰ ਪ੍ਰੋਬਲਮ ਨਾ ਆਵੇ ਬਾਈ, ਮਕੈਨਿਕ ਹੀ ਨਹੀਂ ਲੱਭਦਾ, ਕੋਈ ਨਹੀਂ ਆ ਕੇ ਰਾਜੀ ਹੁਣ, ਤੇ ਉਹ ਵਿਚਾਰੇ ਖੜੇ ਆ ਬਸ ਇੱਥੇ। ਹੁਣ ਇੱਕ ਹੈਗਾ ਵੀ ਪੰਪਾਂ ਦੇ ਵਿੱਚ ਬੰਦ ਹੋ ਗਿਆ ਹਨਾ ਟਰੱਕ, ਬਾਈਆਂ ਨੂੰ ਨਾ ਉਹ ਪਹਿਲਾਂ ਕਿਸੇ ਨੇ ਉਹ ਖੁਲਾਤੀਆਂ ਯਾਰ ਤਾਰਾਂ, ਤੇ ਨਹੀਂ ਉਹਨਾਂ ਦਾ ਸਿੱਧਾ ਆਪਣਾ ਬੈਟਰੀਆਂ ਤੋਂ ਹੋ ਜਾਣਾ ਸੀ ਸਟਾਰਟ ਲਾ ਕੇ ਡਾਇਰੈਕਟ ਤਾਰਾਂ। ਚਲੋ ਕਹਿੰਦਾ ਲੱਦਿਆ ਟਰੱਕ ਮੈਂ ਕਲਕੱਤੇ ਵੱਲ ਪਾ ਲਵਾਂ, ਪਹਾੜੀਆਂ ਤੇ ਥੋੜੀ ਥੋੜੀ ਸਨੋ ਵੀ ਤਾਂ ਪਈ ਆ। ਕਿਉਂ ਮਿੱਤਰੋ ਵਿਊ ਦਾ ਲਾਓ ਨੀ ਯਾਰ ਰਾਤ ਨੂੰ। ਤੁਸੀਂ ਹਿਸਾਬ ਲਾ ਲਓ ਕੱਲ ਵਾਲੇ ਜਿਵੇਂ ਤੁਹਾਨੂੰ ਕੈਮਰਿਆਂ ਦੀ ਫੋਟੋ ਦਿਖਾਵਾਂ ਨਾ, ਜਿਹੜੇ ਰੋਡ ਤੇ ਕੈਮਰੇ ਲੱਗੇ ਹੁੰਦੇ ਆ ਸਰਕਾਰੀ, ਉਹਨਾਂ ਦੀ ਫੋਟੋ ਆਪਾਂ ਵੀਡੀਓ ਦੇਖ ਸਕਦੇ ਹੁੰਦੇ ਆ ਇਹਨਾਂ ਦੀ ਸਾਈਡ ਤੇ ਜਾ ਕੇ। ਬਾਬੇ ਆਹ ਸੜਕ ਨਹੀਂ ਦੀਂਦੀ, ਪੱਧਰਾ ਦੀਂਦਾ ਇਹ ਸਾਰਾ ਹਨਾ। ਤੇ ਅੱਜ ਦੇਖੋ ਤੁਸੀਂ ਇਹਨਾਂ ਨੇ ਕੈਮੀਕਲ ਪਾ ਪਾ ਕੇ, ਨੂਣ ਪਾ ਪਾ ਕੇ, ਆਹ ਨਜ਼ਾਰਾ ਅੰਟਾਰੀਓ ਦਾ। ਉਧਰ ਅਲਬਰਟਾ ਵਾਲੇ ਹਨਾ ਉਹ ਨਹੀਂ ਕਰਦੇ ਸਾਫ, ਸਸਕੈਚੁਅਨ ਵਾਲੇ, ਮੈਨੀਟੋਬਾ ਵਾਲੇ, ਚਲ ਅੰਟਾਰੀਓ ਵਾਲੇ ਐਂ ਬਣਾ ਦਿੰਦੇ। ਕੱਲ ਹਿਸਾਬ ਲਾ ਲਓ ਆਹ ਸੜਕ ਨਹੀਂ ਸੀ ਦੀਂਦੀ, ਤੇ ਅੱਜ ਦੇਖ ਲਓ ਕੀ ਹਾਲਤ ਆ ਇੱਥੇ। ਆਈਂ ਰੱਖੇ ਪ੍ਰਮਾਤਮਾ ਆਪਣਾ। ਢਾਈ ਸੌ ਕਿਲੋਮੀਟਰ ਰਹਿ ਗਿਆ ਹੋਊਗਾ ਵਾਈਟ ਰਿਵਰ, ਉੱਥੇ ਜਾ ਕੇ ਫਿਰ ਗੁੱਡ ਸਲੀਪਾਂ ਲਵਾਂਗੇ। ਸਲੀਪ ਤਾਂ ਅੱਠ ਘੰਟੇ ਹੀ ਪਾਉਣੀ ਆ, ਬੁੱਕ ਤਾਂ ਰੀਸੈਟ ਹੋਈ ਆ, ਪੈਂਹਠ ਘੰਟੇ ਤਾਂ ਖੜੇ ਰਹੇ ਆ, ਸੱਤਰ ਇੱਥੇ। ਚੱਲ ਚੱਲ ਛੋਟੇ, ਦਬ ਗਿਆ ਦਬ ਗਿਆ ਦਬ ਗਿਆ, ਵਾਹਿਗੁਰੂ।
ਹਾਂ ਵੀ ਮਿੱਤਰ ਪਿਆਰਿਓ, ਜਨਰੇਟਰ ਸਟਾਰਟ ਕਰ ਹੀ ਰੱਖਿਆ, ਠੰਡ ਆ ਗਈ, ਰਿਸਕ ਕਾਹਨੂੰ ਲੈਣਾ ਐਵੇਂ, ਪਲੱਗ ਇਨ ਕਰ ਦਿੰਨੇ ਆਗੇ। ਪਹਿਲਾਂ ਹੁਣ ਲਿਬੜਨਾ ਪਊ ਥੋੜਾ ਜਿਹਾ ਲਾਉਣ ਨੂੰ ਨਾ ਕੱਪੜੇ ਇਹਦੇ। ਕੇਰਾਂ ਇਧਰੋਂ ਥੋੜਾ ਜਿਹਾ ਕੱਪੜਾ ਚੱਕ ਕੇ ਨਾ, ਉਹਦਾ ਗਿੱਲਾ ਹੋ ਕੇ ਸਾਰਾ ਕੱਪੜਾ ਹੀ ਆਕੜਿਆ ਪਿਆ। ਖੁੱਲ ਜਾ, ਇੱਕ ਤਾਂ ਠੰਡ ਵਾਲੀ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਅਸਲ 'ਚ ਇਹਨਾਂ ਨੂੰ ਸਟਾਰਟ ਕਰਨਾ ਸੀ ਪਹਿਲਾਂ, ਟਰੱਕ ਬੰਦ ਕਰਤਾ ਮੈਂ ਪਹਿਲਾਂ, ਔਨ ਸਾਰ ਕਰਨਾ ਹੀ ਉਦੋਂ ਨਿੱਘਾ ਹੁੰਦਾ ਕਿਉਂਕਿ ਇੱਥੇ ਸਲੈਂਸਰ ਆਗਾ। ਆ ਨਜ਼ਰ ਲੱਗ ਗਈ ਰੇ, ਸਟਾਰਟ ਹੋ ਗਿਆ ਜੀ, ਹੁਣ ਕਰ ਲੂੰਗਾ। ਪੜਾਕਾ ਪਤਾ ਨਹੀਂ ਕਾਹਦਾ ਮਾਰ ਗਿਆ ਏਡਾ। ਗਰਮੀ ਲਿਆਤੀ ਇਹਨੇ। ਹੁਣ ਪਲੱਗ ਲਾ ਦਗੇ। ਆਹ ਸੀ ਇੱਥੇ, ਆਹ ਵੋਲਟੇਜ ਘਟ ਰਿਹਾ ਰਾਈਟ now. ਵੱਡਾ ਪਲੱਗ ਲਾਉਣਾ ਉਹ ਵੀ ਲੱਗ ਜੂਗਾ। ਆਹ ਸਾਰੇ ਤਰ੍ਹਾਂ ਦੇ ਪਲੱਗ ਆ, ਆਪਾਂ ਇਹਦੇ ਚ ਲਾਉਣਾ ਗਾ। ਇਧਰੋਂ ਇਹਦੇ ਚ ਲਾ ਕੇ ਹਨਾ, ਤੇ ਉਧਰੋਂ ਟਰੱਕ ਚ ਲਾ ਦਾਂਗੇ, ਜਿਵੇਂ ਆਪਾਂ ਜਾੜ ਚ ਨਹੀਂ ਪਲੱਗ ਇਨ ਕਰਦੇ ਹੁੰਦੇ। ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਜਦੋਂ ਪਲੱਗ ਲੱਗੂਗਾ ਹਨਾ ਤੇ ਇਹਨੇ ਬਾਜ ਬਦਲ ਜਾਣੀ ਹੈ ਨਾਲ ਹੀ। ਮੈਂ ਉਧਰੋਂ ਲਾ ਕੇ ਆਉਣਾ।
ਆਵਾਜ਼ ਬਦਲ ਗਈ ਨਾ ਨਾਲ ਹੀ ਇਹਦੀ, ਸੁਣੀ ਸੀ। ਇਧਰੋਂ ਅੰਡਰਗਰਾਉਂਡ ਪਾਤੀ ਆ ਨਾਲ ਨਾਲ ਸਾਰੇ ਦੇ, ਤੇ ਆਹ ਅਸੀਂ ਪਲੱਗ ਦੋਨੇ। ਹੁਣ ਟਰੱਕ ਸਟਾਰਟ ਰੱਖਣ ਦੀ ਨਹੀਂ ਲੋੜ ਹੈਗੀ ਆਪਾਂ ਨੂੰ, ਇੰਨਾ ਹੀ ਕੰਮ ਸੀਗਾ। ਬਾਈ ਇਧਰੋਂ ਆਹ ਸਾਈਡ ਤੇ ਕਰ ਦਈਏ, ਹੋਰ ਨਹੀਂ ਇਹਨੂੰ ਅੱਗ ਪੈ ਜੇ ਧੂਏ ਨਾਲ। ਫੋਨ ਵਿੱਚ ਰੱਖਦਾ ਟਰੱਕ ਦੇ, ਫਿਰ ਸੌਂਨੇ ਆ। ਆ ਇੱਕ ਪਾਰਕਿੰਗ ਪਈ ਸੀ ਵਿਚਾਲੇ। ਮੈਂ ਅੱਗੇ ਵੀ ਜਿਵੇਂ ਦੱਸਦਾ ਹੁੰਨਾ ਨਾ, ਮੈਂ ਪਾਰਕਿੰਗ ਲਾਉਣ ਦੀ ਟਰਾਈ ਕਰਦਾ ਹੁੰਨਾ। ਹੁਣ ਜਿਵੇਂ ਠੰਡ ਜ਼ਿਆਦਾ ਹੈ, ਮੈਂ ਟੈਂਪਰੇਚਰ ਟਰੱਕ ਦਾ ਸ਼ੋਅ ਕਰ ਰਿਹਾ ਸਤਾਰਾਂ ਅਠਾਰਾਂ ਨੇ। ਮੈਂ ਦੇਖਦਾ ਉਹਨਾਂ ਟਰੱਕਾਂ ਦੇ ਵਿਚਾਲੇ ਮੋਸਟਲੀ ਟਰੱਕ ਸਟਾਰਟ ਹੁੰਦੇ ਆ, ਨਿੱਘਾ ਰਹਿੰਦਾ ਟਰੱਕ ਵੀ, ਟੈਂਕ ਟੂੰਕ ਡੀਜ਼ਲ ਨਹੀਂ ਠਰਦਾ, ਫਰੀਜ਼ਿੰਗ ਦਾ ਚਾਂਸ ਬਹੁਤ ਜ਼ਿਆਦਾ ਘਟ ਜਾਂਦਾ ਜੇ ਤੁਹਾਡੇ ਆਸੇ-ਪਾਸੇ ਟਰੱਕ ਖੜੇ ਉਹ ਵੀ ਸਟਾਰਟ ਆ ਹਨਾ। ਮੋਸਟਲੀ ਆ ਵੀ ਕੰਪਨੀ ਦਾ ਵੀ ਇਹ ਨਹੀਂ ਬੰਦ ਕਰਦੇ, ਆਪਾਂ ਵਿਚਾਲੇ ਲਾ ਤੇ ਇੱਥੇ ਹੁਣ ਲਾ ਲਿਆ। ਵਾਈਟ ਰਿਵਰ ਹੈ ਗਿਆਰਾਂ ਪੰਦਰਾਂ ਕੋ ਹੋਇਆ, ਸਵੇਰ ਬੁੱਕ ਚੱਲੂਗੀ ਆਪਣੀ ਸੱਤ ਪੰਦਰਾਂ ਤੇ ਅੰਟਾਰੀਓ ਟਾਈਮ। ਇੱਥੋਂ ਪਿਆ ਜਾੜ ਇੱਕ ਹਜ਼ਾਰ ਅਠਾਸੀ, ਵਧੀਆ ਪਿਆ ਸੀ ਰੋਡ ਦਾ ਲਾ ਲਓ। ਗੂਗਲ ਸ਼ੋਅ ਕਰੀ ਜਾਂਦਾ ਸੀ ਗਲਿਚ ਨਾਲ ਹਨਾ ਵੀ ਬੰਦ ਆ ਸਾਰਾ ਤੇ ਵੀ ਬਾਹਲਾ ਖਰਾਬ ਆ, ਸਹੀ ਸੀਗਾ ਖੈਰ। ਤੇ ਆ ਵੀ ਇਹਨਾਂ ਨੇ ਕੁਛ ਕੁ ਸਾਫ਼ ਕੀਤਾ ਹੋਇਆ ਇੱਥੇ ਖੜਨ ਨੂੰ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਨਾਲ ਦੀ ਨਾਲ ਬੈਲ ਆਈਕਨ, ਤੇ ਜਿਹੜੇ ਭੈਣ ਭਰਾ ਦੇਖ ਰਹੇ ਆ Facebook ਤੇ, ਤੇ ਉਹ ਕਰ ਲਓ ਫੋਲੋ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਲਵ you ਆ। ਟਰੱਕ ਭਰ ਕੇ ਸੌਂਨੇ ਆ ਹੁਣ, ਮਿਲਦੇ ਆ ਸੁਬਾਹ।